Panjab Story channel ਤੇ ਨਈ ਵੀਡੀਓ ਦੇ ਨਾਲ ਫਿਰ ਤੋਂ ਹਾਜ਼ਰ ਹਾਂ। ਬਾਬਾ ਸ਼ੇਖ ਫਰੀਦ ਜੀ ਬਾਰੇ ਗੱਲ ਕਰਾਂਗੇ। ਬਾਬਾ ਸ਼ੇਖ ਫਰੀਦ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ 113 ਸ਼ਲੋਕ ਅਤੇ ਚਾਰ ਸ਼ਬਦ। ਇਸ ਤੋਂ ਇਲਾਵਾ ਹੋਰ ਬਾਣੀ ਵੀ ਬਾਬਾ ਸ਼ੇਖ ਫਰੀਦ ਜੀ ਦੀ ਹੈ, ਪਰ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਹੈ। ਬਾਬਾ ਜੀ ਦਾ ਜਨਮ ਪਾਕ ਪਟਨ, ਪਾਕਿਸਤਾਨ ਵਿੱਚ ਹੋਇਆ। ਬਾਬਾ ਫਰੀਦ ਜੀ ਦੀ ਮਾਤਾ ਧਾਰਮਿਕ ਖਿਆਲਾਂ ਵਾਲੀ ਸੀ। ਜਿਸ ਤਰ੍ਹਾਂ ਅੱਜ ਸਾਡੇ ਮਨਾਂ ਵਿੱਚ ਬੱਚਿਆਂ ਨੂੰ ਡਾਕਟਰ, ਇੰਜੀਨੀਅਰ, ਵੱਡੇ ਵੱਡੇ ਅਹੁਦਿਆਂ ਦੇਖਣ ਦੀ ਇੱਛਾ ਹੈ, ਇਸ ਤਰ੍ਹਾਂ ਸ਼ੇਖ ਫਰੀਦ ਦੀ ਮਾਤਾ ਦੀ ਇੱਛਾ ਸੀ ਕਿ ਉਸ ਦਾ ਪੁੱਤਰ ਪ੍ਰਭੂ ਦਾ ਪਿਆਰਾ ਬਣੇ। ਆਪਣੇ ਪੁੱਤਰ ਨੂੰ ਭਗਤ ਬਣਾਉਣ ਲਈ ਮਾਤਾ ਨੇ ਬਾਬਾ ਫਰੀਦ ਨੂੰ ਸਵੇਰੇ ਨਮਾਜ਼ ਪੜ੍ਹਨ ਲਈ ਲਾ ਦੇਣਾ ਤੇ ਕਹਿਣਾ, ਜੇ ਨਮਾਜ਼ ਪੜ੍ਹੇਗਾ ਤਾਂ ਅੱਲਾ ਤੈਨੂੰ ਸ਼ੱਕਰ ਦੇਵੇਗਾ ਖਾਣ ਲਈ। ਬਾਬਾ ਜੀ ਨੇ ਨਮਾਜ਼ ਪੜ੍ਹਨੀ ਤੇ ਮਾਤਾ ਜੀ ਨੇ ਮੁਸੱਲੇ ਥੱਲੇ ਆਪ ਹੀ ਸ਼ੱਕਰ ਰੱਖ ਦੇਣੀ ਅਤੇ ਬਾਲ ਬੁੱਧ ਬਾਬਾ ਜੀ ਨੂੰ ਲੱਗਣਾ ਕਿ ਇਹ ਸ਼ੱਕਰ ਅੱਲਾ ਨੇ ਦਿੱਤੀ ਹੈ ਤੇ ਬੜੇ ਖੁਸ਼ ਹੋਣਾ। ਕੁਦਰਤੀ ਨੇਤ ਇੱਕ ਦਿਨ ਮਾਤਾ ਜੀ ਨੂੰ ਬਾਹਰ ਜਾਣਾ ਪਿਆ। ਬਾਬਾ ਫਰੀਦ ਜੀ ਆਪਣੇ ਉਸੇ ਸਮੇਂ ਨਮਾਜ਼ ਪੜ੍ਹਨ ਲਈ ਉੱਠੇ ਅਤੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ। ਉੱਧਰ ਬਾਬਾ ਫਰੀਦ ਜੀ ਦੀ ਮਾਤਾ ਇਸ ਚਿੰਤਾ ਵਿੱਚ ਸੀ ਕਿ ਅੱਜ ਸ਼ੱਕਰ ਨਾ ਦੇਖ ਕੇ ਤਾਂ ਬਾਲ ਦਾ ਮਨ ਕਿਧਰੇ ਰੱਬ ਨਾਲੋਂ ਟੁੱਟ ਨਾ ਜਾਵੇ। ਉਹ ਮਨ ਹੀ ਮਨ ਅਰਦਾਸਾਂ ਕਰ ਰਹੀ ਸੀ। ਇੱਧਰ ਜਦ ਬਾਬਾ ਜੀ ਨਮਾਜ਼ ਪੜ੍ਹ ਮੁਸੱਲਾ ਚੱਕਿਆ ਤਾਂ ਥੱਲੇ ਸੱਚੀ ਸ਼ੱਕਰ ਪਈ ਸੀ। ਮਾਤਾ ਨੇ ਬਾਂਡਿਆਂ ਤੋਂ ਪਰਤਦਿਆਂ ਹੀ ਕਿਹਾ, "ਬਾਲੇ, ਤੂਨੇ ਨਮਾਜ਼ ਪੜ੍ਹੀ ਸੀ?" ਬਾਬਾ ਫਰੀਦ ਜੀ ਨੇ ਹਾਂ ਵਿੱਚ ਉੱਤਰ ਦਿੱਤਾ ਅਤੇ ਕਿਹਾ, "ਹਾਂ ਜੀ, ਨਾਲੇ ਜਿਹੜੀ ਸ਼ੱਕਰ ਕੱਲ੍ਹ ਅੱਲਾ ਨੇ ਦਿੱਤੀ ਸੀ, ਉਹ ਪਹਿਲੀਆਂ ਸਾਰੀਆਂ ਸ਼ੱਕਰਾਂ ਨਾਲੋਂ ਮਿੱਠੀ ਸੀ, ਜਿਸ ਦੀ ਮਿਠਾਸ ਅਜੇ ਵੀ ਮੈਨੂੰ ਭਾਸ ਰਹੀ ਏ।" ਇਹ ਸੁਣ ਮਾਤਾ ਬਹੁਤ ਹੈਰਾਨ ਹੋਈ ਤੇ ਅੱਲਾ ਸ਼ੁਕਰ ਕਰਨ ਲੱਗੀ। ਇਸ ਤਰ੍ਹਾਂ ਮਾਂ ਵੱਲੋਂ ਲਗਾਈ ਲਗਨ ਤੇ ਬਾਬਾ ਫਰੀਦ ਜੀ ਨੇ ਰੱਬ ਦੀ ਬੰਦਗੀ ਦਾ ਰਾਹ ਫੜ ਲਿਆ। ਇਸ ਤੋਂ ਬਾਅਦ ਬਾਬਾ ਫਰੀਦ ਜੀ ਜੰਗਲਾਂ ਵਿੱਚ ਭਗਤੀ ਕਰਨ ਲਈ ਚਲੇ ਗਏ। 36 ਸਾਲ ਭਗਤੀ ਕਰਦਿਆਂ ਕਦੇ ਖੂਹ ਵਿੱਚ ਲਮਕ ਕੇ, ਕਦੇ ਭੁੱਖੇ ਰਹਿ ਕੇ ਪ੍ਰਭੂ ਦੀ ਪ੍ਰਾਪਤੀ ਨਾ ਹੋਈ। ਫਿਰ ਇੱਕ ਬੀਬੀ ਨੇ ਦੱਸਿਆ ਕਿ ਗੁਰੂ ਤੋਂ ਬਿਨਾਂ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ। ਸੋ ਸ਼ੇਖ ਫਰੀਦ ਜੀ ਨੇ ਗੁਰੂ ਧਾਰਨ ਕੀਤਾ, ਉਸ ਦੀ ਸੇਵਾ ਬੜੀ ਲਗਨ ਨਾਲ ਕਰਦੇ। ਸੇਵਾ ਕਰਦਿਆਂ ਗੁਰੂ ਨੇ ਪ੍ਰੀਖਿਆ ਲਈ। ਸ਼ੇਖ ਫਰੀਦ ਜੀ ਰੋਜ਼ ਸਵੇਰੇ ਆਪਣੇ ਗੁਰੂ ਲਈ ਗਰਮ ਪਾਣੀ ਕਰਦੇ ਸਨ, ਉਹਨਾਂ ਦੇ ਉੱਠਣ ਤੋਂ ਪਹਿਲਾਂ ਇਸ਼ਨਾਨ ਲਈ। ਇੱਕ ਦਿਨ ਜ਼ਿਆਦਾ ਮੀਂਹ ਪੈਣ ਕਰਕੇ ਅੱਗ ਨਾ ਬਲੇ। ਬਾਬਾ ਫਰੀਦ ਜੀ ਸ਼ਹਿਰ ਵਿੱਚ ਅੱਗ ਲੱਭਣ ਲਈ ਤੁਰ ਪਏ। ਇੱਕ ਜਗ੍ਹਾ ਅੱਗ ਬਲਦੀ ਦੇਖ ਕੇ ਉਹ ਦੌੜ ਕੇ ਉਸ ਵੱਲ ਨੂੰ ਗਏ, ਪਰ ਉਹ ਘਰ ਇੱਕ ਬੇਸਵਾ ਦਾ ਸੀ। ਉਸ ਨੇ ਬਾਬਾ ਜੀ ਨੂੰ ਕੋਈ ਕਰਮ ਕਰਨ ਲਈ ਉਕਸਾਇਆ। ਜਦੋਂ ਸ਼ੇਖ ਫਰੀਦ ਜੀ ਨੇ ਉਸ ਨੂੰ ਇਸ ਕੰਮ ਲਈ ਮਨ੍ਹਾ ਕੀਤਾ ਤਾਂ ਉਹਨਾਂ ਨੇ ਕਿਹਾ, ਜੇਕਰ ਤੈਨੂੰ ਅੱਗ ਚਾਹੀਦੀ ਹੈ ਤਾਂ ਮੈਨੂੰ ਆਪਣੀ ਅੱਖ ਦੇ ਦੇ ਤੇ ਅੱਗ ਲੈ ਜਾ। ਬਾਬਾ ਜੀ ਨੇ ਬਿਨਾਂ ਕੁਝ ਸੋਚੇ ਸਮਝੇ ਖੰਜਰ ਮਾਰ ਆਪਣੀ ਅੱਖ ਦਾ ਡੇਲਾ ਕੱਢ ਕੇ ਉਸ ਬੇਸਵਾ ਨੂੰ ਦੇ ਦਿੱਤਾ ਅਤੇ ਅੱਗ ਲੈ ਕੇ ਆਪਣੇ ਗੁਰੂ ਲਈ ਪਾਣੀ ਗਰਮ ਕਰ ਦਿੱਤਾ। ਜਦ ਸਵੇਰ ਹੋਈ ਤਾਂ ਗੁਰੂ ਨੇ ਪੁੱਛਿਆ, "ਫਰੀਦ, ਕੀ ਗੱਲ, ਤੂੰ ਅੱਖ ਕਿਉਂ ਬੰਨ੍ਹੀ ਹੈ?"
ਪੰਜਾਬੀ ਬੋਲੀ ਹੈ ਕਿ ਅੱਖ ਦੁਖਦੀ ਹੈ ਤਾਂ ਕਹਿ ਦਿੰਦੇ ਹਨ ਕਿ ਆਈ ਹੈ। ਬਾਬਾ ਜੀ ਨੇ ਉੱਤਰ ਦਿੱਤਾ, ਗੁਰੂ ਜੀ, ਅੱਖ ਆਈ ਹੈ ਤਾਂ ਬੰਨ੍ਹੀ ਹੈ। ਗੁਰੂ ਨੇ ਉੱਤਰ ਦਿੱਤਾ, ਜੇ ਆਈ ਹੈ ਤਾਂ ਬੰਨ੍ਹੀ ਕਿਉਂ ਹੈ, ਖੋਲ੍ਹ ਪੱਟੀ। ਜਦ ਬਾਬਾ ਜੀ ਨੇ ਅੱਖਾਂ ਦੀ ਪੱਟੀ ਖੋਲ੍ਹੀ ਤਾਂ ਸੱਚਮੁੱਚ ਹੀ ਜੋ ਅੱਖ ਬੇਸਵਾ ਨੂੰ ਕੱਢ ਕੇ ਦਿੱਤੀ ਸੀ, ਉਹ ਸਹੀ ਸਲਾਮਤ ਫਿਰ ਤੋਂ ਵਾਪਸ ਆ ਗਈ। ਬਾਬਾ ਫਰੀਦ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਦੇ ਗੁਰੂ ਨੇ ਆਪਣੀ ਗੁਰਤਾ ਗੱਦੀ 'ਤੇ ਬਾਬਾ ਫਰੀਦ ਜੀ ਨੂੰ ਬਿਠਾ ਦਿੱਤਾ, ਭਾਵ ਆਪਣਾ ਗੱਦੀ ਨਸ਼ੀਨ ਬਣਾਇਆ। ਇਸ ਤਰ੍ਹਾਂ ਆਪਣੇ ਗੁਰੂ ਦੀ ਅਥਾਹ ਸੇਵਾ ਕਰਕੇ ਬਾਬਾ ਫਰੀਦ ਜੀ ਨੂੰ ਰੱਬ ਦੀ ਪ੍ਰਾਪਤੀ ਹੋਈ। ਫਕੀਰੀ ਦਾ ਮਾਰਗ ਬਹੁਤ ਕਠਿਨ ਮਾਰਗ ਹੈ, ਸੂਲੀ ਉੱਪਰ ਖੇਡਣ ਦੇ ਤੁੱਲ ਹੈ, ਜਿਸ ਨੂੰ ਆਪ ਨੇ ਆਪਣਾ ਆਪ ਮਾਰ ਕੇ ਪੂਰਾ ਉਤਾਰਿਆ। ਜਿਉਂਦੇ ਮਰਨਾ ਹੀ ਸਿੱਖੀ ਹੈ। ਆਪਣੇ ਗੁਰੂ ਦਾ ਹਰ ਹੁਕਮ ਸਿਰ ਮੱਥੇ ਮੰਨ ਕੇ ਹੀ ਰੱਬ ਦੀ ਪ੍ਰਾਪਤੀ ਹੁੰਦੀ ਹੈ। ਸ਼ੇਖ ਫਰੀਦ ਜੀ ਨੇ ਆਪਣੇ ਗੁਰੂ ਦਾ ਹਰ ਹੁਕਮ ਮੰਨਿਆ ਅਤੇ ਰੱਬ ਦੀ ਪ੍ਰਾਪਤੀ ਕੀਤੀ।